ਇੱਕ ਐਕਟਰ ਨੂੰ ਸਵਾਦ ਉਹੀ ਆਉਂਦਾ ਮਜ਼ਾ ਕਰਕੇ ਜਦੋਂ ਉਹਨੂੰ ਥੋੜ੍ਹਾ ਜਿਹਾ ਚੈਲੰਜਿੰਗ ਰੋਲ ਮਿਲੇ।
Shivika ਦਾ ਕਰੈਕਟਰ ਮਿਲਿਆ, ਫਿਰ ਮੈਂ ਮਾਂ ਕਾਲੀ ਨੂੰ ਹੋਰ ਜਾਣਿਆ, ਉਹਨਾਂ ਨੂੰ ਹੋਰ ਮੰਨਣਾ ਸ਼ੁਰੂ ਕੀਤਾ। ਹੁਣ ਮੈਂ ਰੀਅਲ ਲਾਈਫ ਵਿੱਚ ਵੀ ਉਹਨਾਂ ਨੂੰ ਮੰਨਦੀ ਹਾਂ।
ਹਾਲਾਤ ਹੀ ਹੁੰਦੇ ਜਿਹੜਾ ਇਨਸਾਨ ਨੂੰ ਉਸ ਤਰ੍ਹਾਂ ਦਾ ਨੈਗੇਟਿਵ ਬਣਨ 'ਚ ਮਜਬੂਰ ਕਰ ਦਿੰਦੇ ਨੇ।
ਐਕਚੁਅਲੀ ਜਿਹੜਾ ਮੇਰਾ ਕਰੈਕਟਰ ਹੈ, ਬਹੁਤ ਗੁੱਸੇ ਵਾਲਾ ਕਰੈਕਟਰ ਹੈ। ਰੱਬ 'ਤੇ ਯਕੀਨ ਨਾ ਕਰਦੇ ਕਰਦੇ ਇੱਕ ਕਿੱਦਾਂ ਦਾ ਚੇਂਜ ਆਇਆ ਉਹਦੀ ਲਾਈਫ ਦੇ ਵਿੱਚ ਕਿ ਉਹ ਵੀ ਰੱਬ ਦੇ ਵਿੱਚ ਯਕੀਨ ਕਰਨ ਲੱਗ ਗਿਆ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਨਵੇਂ ਸ਼ੋਅ ਦੀਆਂ।
Thank you ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ thank you so much.
ਅੱਛਾ, ਤੇ ਪਹਿਲਾਂ ਤਾਂ ਮੈਨੂੰ ਇੱਦਾਂ ਦੱਸੋ, ਪਟਿਆਲੇ ਦੇ ਵਿੱਚ ਸ਼ੂਟ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ। ਸਭ ਤੋਂ ਜ਼ਿਆਦਾ ਤਾਂ ਠੰਡ ਦਾ ਜੋ ਅਸੀਂ ਨਜ਼ਾਰੇ ਲਿੱਤੇ ਹੈ। ਅਸੀਂ ਐਕਚੁਅਲੀ ਬੰਬੇ ਤੋਂ ਹਾਂ ਤਿੰਨੋਂ ਹੀ, ਅਤੇ ਬੰਬੇ 'ਚ ਤਾਂ ਇੰਨੀ ਠੰਡ ਪੈਂਦੀ ਨਹੀਂ ਹੈ।
ਅੱਛਾ,
ਉੱਦਾਂ ਵੈਸੇ ਬੇਸਿਕਲੀ ਆਪਾਂ ਚੰਡੀਗੜ੍ਹ ਤੋਂ ਹਾਂ, ਬਟ ਕਾਫੀ ਟਾਈਮ ਤੋਂ ਅਸੀਂ ਬੰਬੇ ਰਹਿ ਰਹੇ ਹਾਂ ਅਤੇ ਬੰਬੇ ਦੇ ਵਿੱਚ ਇੱਦਾਂ ਸਰਦੀ ਕਦੇ ਦੇਖੀ ਨਹੀਂ ਸੀ। ਇੱਧਰ ਆ ਕੇ ਸਰਦੀ ਦਾ ਜੋ ਮਹਿਸੂਸ ਹੋਇਆ।
ਉਹਦੇ ਵਿੱਚ ਗੱਲ ਇੱਦਾਂ, ਪੰਜਾਬ ਦੇ ਲੋਕ ਥੋੜ੍ਹੇ ਗਰਮ ਖਿਆਲੀ ਹੁੰਦੇ ਨੇ ਅਤੇ ਠੰਡ ਮਹਿਸੂਸ ਨਹੀਂ ਹੁੰਦੀ ਉਹਨਾਂ ਨੂੰ।
ਬਿਲਕੁਲ
ਤੁਸੀਂ ਮਹਿਸੂਸ ਕਰ ਸਕਦੇ ਹੋ, ਮੈਨੂੰ ਲੱਗਦਾ ਲੁਧਿਆਣੇ ਤੋਂ ਤੁਸੀਂ ਨਾ।
ਬਿਲਕੁਲ ਠੀਕ ਹੈ। ਮੈਂ ਜਲੰਧਰ ਤੋਂ ਹਾਂ। ਹਾਂਜੀ, ਮੇਰਾ ਬੋਰਨ ਐਂਡ ਬਰੋਟ ਅਪ ਵੈਸੇ ਇੱਥੇ ਦਾ ਹੀ ਹੈ, ਪੰਜਾਬ ਦਾ ਹੀ, ਜਲੰਧਰ ਦਾ ਹੀ ਹੈ।
ਹਾਂ, ਇਹਨਾਂ ਨੂੰ ਪਤਾ ਹੋਊਗਾ।
ਬਟ ਉਹ 6 ਸਾਲ ਕਹਿੰਦੇ ਨਾ ਉੱਥੇ ਰਹੇ ਸੀਗੇ। ਹਾਂ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਇੱਥੇ ਦੇ ਲੋਕ ਥੋੜ੍ਹੇ ਗਰਮ ਜੋਸ਼ੀਲੇ ਸੁਭਾਅ ਦੇ ਹੁੰਦੇ ਨੇ ਅਤੇ ਫਿਰ ਉਹ ਠੰਡ ਨੂੰ ਇੰਨਾ ਮੰਨਦੇ ਨਹੀਂ ਆ। ਬਟ ਅਸੀਂ ਕਿਉਂਕਿ ਇੰਨੀ ਲੰਬਾ ਟਾਈਮ ਬੰਬੇ ਰਹਿ ਕੇ ਆਏ ਹਾਂ ਅਤੇ ਫਿਰ ਇੱਥੇ ਆ ਕੇ ਨਾ ਕੜਾਕੇ ਦੀ ਠੰਡ ਵਿੱਚ, ਮੋਰ ਓਵਰ ਸਾਨੂੰ ਨਾ ਲੇਟ ਨਾਈਟ ਤੱਕ ਵੀ ਸ਼ੂਟ ਬਹੁਤ ਕਰਨਾ ਪੈਂਦਾ ਸੀਗਾ ਅਤੇ ਫਿਰ ਜ਼ਿਆਦਾ ਮਹਿਸੂਸ ਕੀਤੀ ਠੰਡ ਇਸ ਕਰਕੇ।
ਅੱਛਾ, ਤੁਸੀਂ Shivika ਦੇ ਵਿੱਚ ਮਾਂ ਦੀ ਇੱਕ ਭਗਤਨੀ ਦਾ ਰੋਲ ਪਲੇ ਕਰ ਰਹੇ ਹੋ, ਤੁਸੀਂ ਰੀਅਲ ਲਾਈਫ ਦੇ ਵਿੱਚ ਵੀ ਹੈਗੇ ਹੋ ਮਾਂ ਤੇ?
ਹਾਂਜੀ, ਮੈਂ ਰੀਅਲ ਲਾਈਫ ਵਿੱਚ ਵੀ ਮਾਂ ਨੂੰ ਬਹੁਤ ਜ਼ਿਆਦਾ ਮੰਨਦੀ ਹਾਂ। ਕਾਲੀ ਮਾਂ ਨੂੰ ਐਜ਼ ਸੱਚ ਨਹੀਂ ਮੰਨਦੀ ਸੀ, ਸਾਰੇ ਭਗਵਾਨ ਵਿੱਚ ਮੰਨਦੀ ਸੀ। ਬਟ ਜਦ Shivika ਦਾ ਕਰੈਕਟਰ ਮਿਲਿਆ, ਫਿਰ ਮੈਂ ਮਾਂ ਕਾਲੀ ਨੂੰ ਹੋਰ ਜਾਣਿਆ, ਉਹਨਾਂ ਨੂੰ ਹੋਰ ਮੰਨਣਾ ਸ਼ੁਰੂ ਕੀਤਾ। ਹੁਣ ਮੈਂ ਰੀਅਲ ਲਾਈਫ ਵਿੱਚ ਵੀ ਉਹਨਾਂ ਨੂੰ ਮੰਨਦੀ ਹਾਂ।
ਅੱਛਾ, ਜਦੋਂ ਤੁਸੀਂ ਇਸ ਸੀਰੀਅਲ ਦੀ ਸਟੋਰੀ ਸੁਣ ਰਹੇ ਸੀ, ਫਿਰ ਕਿਵੇਂ ਦਾ ਮਹਿਸੂਸ ਹੋਇਆ ਸੀਗਾ ਤੁਹਾਨੂੰ?
ਇਹ ਕਰੈਕਟਰ ਕੁਛ ਨਾ ਕੁਛ ਮੇਰੇ ਨਾਲ ਮਿਲਦਾ ਹੈ। ਲਾਈਕ ਇਹ ਕਰੈਕਟਰ ਵੀ ਬਹੁਤ ਸ਼ਾਂਤ ਅਤੇ ਸ਼ੀਤਲ ਸੁਭਾਅ ਦਾ ਹੈ ਅਤੇ ਮੈਂ ਰੀਅਲ ਲਾਈਫ ਵਿੱਚ ਵੀ ਬਹੁਤ ਸ਼ਾਂਤ ਅਤੇ ਸ਼ੀਤਲ ਸੁਭਾਅ ਦੀ ਹਾਂ, ਅਤੇ ਉਸ ਨਾਲ ਮੈਨੂੰ ਲੱਗਿਆ ਕਿ ਥੋੜ੍ਹਾ ਜਿਹਾ ਆਸਾਨ ਹੋ ਗਿਆ ਕਰੈਕਟਰ ਨੂੰ ਫੜਨਾ।
ਅੱਛਾ, ਤੁਸੀਂ ਨੈਗੇਟਿਵ ਰੋਲ ਨਿਭਾ ਰਹੇ ਹੋ ਇਸ ਰੀਅਲ ਲਾਈਫ ਦੇ ਵਿੱਚ, ਫਿਰ ਤੁਸੀਂ ਹੈਗੇ ਹੋ ਇੱਦਾਂ ਦੇ?
ਨਹੀਂ, ਰੀਅਲ ਲਾਈਫ 'ਚ ਤਾਂ ਵੈਸੇ ਕੋਈ ਹੁੰਦਾ ਨਹੀਂ ਆ, ਹੈ ਨਾ। ਹਾਲਾਤ ਹੀ ਹੁੰਦੇ ਜਿਹੜਾ ਇਨਸਾਨ ਨੂੰ ਉਸ ਤਰ੍ਹਾਂ ਦਾ ਨੈਗੇਟਿਵ ਬਣਨ 'ਚ ਮਜਬੂਰ ਕਰ ਦਿੰਦੇ ਨੇ। ਨਹੀਂ, ਰੀਅਲ ਲਾਈਫ 'ਚ ਮੈਂ ਬਿਲਕੁਲ ਇਹਦੇ ਆਪੋਜ਼ਿਟ ਆ। ਮੈਂ ਬਹੁਤ ਅਧਿਆਤਮਿਕ ਹਾਂ। ਮੈਂ ਡੇਲੀ ਪੂਜਾ ਪਾਠ ਕਰਨ ਵਾਲੀ ਹਾਂ, ਮੈਡੀਟੇਸ਼ਨ ਕਰਨ ਵਾਲੀ ਹਾਂ, ਯੋਗ ਸਾਧਨਾ ਕਰਨ ਵਾਲੀ ਬੰਦੀ ਹਾਂ। ਬਟ ਇੱਕ ਐਕਟਰ ਨੂੰ ਸਵਾਦ ਉਹੀ ਆਉਂਦਾ ਮਜ਼ਾ ਕਰਕੇ ਜਦੋਂ ਉਹਨੂੰ ਥੋੜ੍ਹਾ ਜਿਹਾ ਚੈਲੰਜਿੰਗ ਰੋਲ ਮਿਲੇ ਔਰ ਜੋ ਆਪਣੀ ਉਹ ਰੀਅਲ ਲਾਈਫ 'ਚ ਹੈ ਉਹ ਨਾ ਕਰਕੇ ਉਹ ਕੁਛ ਹਟ ਕੇ ਕਰੇ, ਉਹਦਾ ਮਜ਼ਾ ਆਉਂਦਾ, ਉਹ ਚੈਲੰਜਿੰਗ ਹੁੰਦਾ।
ਓਪੋਜ਼ਿਟ।
ਐਕਟਰ ਨੂੰ ਆਪਣਾ ਕੰਮ ਕਰਨ ਦਾ ਨਾ ਸਵਾਦ ਵੱਧ ਜਾਂਦਾ।
ਤੁਸੀਂ ਰੀਅਲ ਲਾਈਫ ਦੇ ਵਿੱਚ ਸਪਿਰਚੁਅਲ ਹੈਗੇ ਹੋ?
ਬਿਲਕੁਲ, ਮੈਂ ਰੀਅਲ ਲਾਈਫ ਦੇ ਵਿੱਚ ਤਾਂ ਬਹੁਤ ਹਾਂ। ਮੈਂ ਸਿਰਫ ਇੱਕ ਰੱਬ ਨੂੰ ਨਹੀਂ ਮੰਨਦਾ, ਮੈਂ ਮਤਲਬ ਮੰਨਦਾ ਕਿ ਇੱਕ ਹੈ ਜੋ ਡਿਵਾਈਨ ਪਾਵਰ ਸਾਨੂੰ ਚਲਾ ਰਹੀ ਹੈ। ਮੈਂ ਮੰਦਿਰ ਵੀ ਜਾਂਦਾ, ਮਸਜਿਦ ਵੀ ਜਾਂਦਾ, ਗੁਰਦੁਆਰੇ ਵੀ ਜਾਂਦਾ, ਬਸ ਮੈਂ ਮੰਨਦਾ ਸਭ ਨੂੰ। ਪਰ ਜਿਹੜਾ ਮੇਰਾ ਕਰੈਕਟਰ ਈਸ਼ਾਨ ਹੈ, ਉਹ ਬਿਲਕੁਲ ਵੀ ਬਲੀਵ ਨਹੀਂ ਕਰਦਾ। ਉਹ ਆਪਣੀ ਸਾਇੰਸ, ਆਪਣੀ ਸਟੱਡੀ 'ਤੇ ਬਲੀਵ ਕਰਦਾ। ਉਹ ਬਿਲਕੁਲ ਵੀ ਸਪਿਰਚੁਅਲਿਟੀ ਬਿਲਕੁਲ ਵੀ ਬਲੀਵ ਨਹੀਂ ਕਰਦਾ। ਅਤੇ ਇਹੀ ਤੁਹਾਨੂੰ ਬਸ ਤੁਸੀਂ ਦੇਖਣਾ, ਤੁਹਾਨੂੰ ਇਹੀ ਗੱਲ 'ਚ ਮਜ਼ਾ ਆਏਗਾ ਕਿ ਕਿੱਦਾਂ ਉਹ ਰੱਬ 'ਤੇ ਯਕੀਨ ਨਾ ਕਰਦੇ ਕਰਦੇ ਇੱਕ ਕਿੱਦਾਂ ਦਾ ਚੇਂਜ ਆਇਆ ਉਹਦੀ ਲਾਈਫ ਦੇ ਵਿੱਚ ਕਿ ਉਹ ਵੀ ਰੱਬ ਦੇ ਵਿੱਚ ਯਕੀਨ ਕਰਨ ਲੱਗ ਗਿਆ। ਅਤੇ ਉਹ ਤੁਸੀਂ 5 ਫਰਵਰੀ ਤੋਂ ਜ਼ਰੂਰ ਦੇਖਿਓ shivika ਸਾਥ ਯੁਗਾ ਯੁਗਾ ਦਾ।
ਅੱਛਾ, ਇੱਕ ਗੱਲ ਮੈਨੂੰ ਹੋਰ ਦੱਸੋ, ਇਸ ਦੇ ਵਿੱਚ ਤੁਹਾਡੀ ਲਵ ਸਟੋਰੀ ਵੀ ਹੈਗੀ ਹੈ?
ਉਹ ਤੁਹਾਨੂੰ ਦੇਖ ਕੇ ਪਤਾ ਲੱਗਿਆ, ਜੇ ਤੁਹਾਨੂੰ ਸਾਰੀ ਹੁਣੀ ਦੱਸ ਦਾਂਗੇ ਮਸਾਲਾ ਫਿਰ ਤੁਸੀਂ ਕਿਉਂ ਦੇਖੋਗੇ, ਹੈ ਨਾ? ਇਹ ਤੁਹਾਨੂੰ ਚੈਨਲ ਤੁਸੀਂ ਹੌਲੀ ਹੌਲੀ ਦੇਖੋਗੇ ਕਿੱਦਾਂ ਉਹ ਕਰੈਕਟਰ ਉਹਦਾ ਚੇਂਜ ਹੋ ਰਿਹਾ, ਕਿੰਨਾ ਨੈਗੇਟਿਵ ਤੋਂ ਇੱਕਦਮ ਪੋਜ਼ੀਟਿਵ ਹੋ ਰਿਹਾ, ਸ਼ਾਂਤ ਹੋ ਰਿਹਾ। ਐਕਚੁਅਲੀ ਜਿਹੜਾ ਮੇਰਾ ਕਰੈਕਟਰ ਹੈ ਬਹੁਤ ਗੁੱਸੇ ਵਾਲਾ ਕਰੈਕਟਰ ਹੈ। ਉਹ ਕੁਛ ਵੀ ਗਲਤ ਹੁੰਦਾ ਦੇਖਦਾ ਤਾਂ ਉਹਨੂੰ ਤੋਂ ਰਿਹਾ ਨਹੀਂ ਜਾਂਦਾ, ਅਤੇ ਕਿੱਦਾਂ ਕਿੱਦਾਂ ਉਹਦੀ ਲਾਈਫ ਦੇ ਵਿੱਚ shivika ਆਉਂਦੀ ਹੈ, ਕਿੱਦਾਂ ਉਹਦੀ ਲਾਈਫ ਚੇਂਜ ਹੁੰਦੀ ਹੈ, ਉਹ ਤੁਸੀਂ 5 ਫਰਵਰੀ ਤੋਂ ਦੇਖਿਓ ਜ਼ਰੂਰ।
ਅੱਛਾ, ਜਿੱਦਾਂ ਇਹਨਾਂ ਨੇ ਦੱਸਿਆ ਵੀ ਮੈਂ ਕਰੈਕਟਰ ਗੁੱਸੇ ਵਾਲਾ ਨਿਭਾ ਰਿਹਾ, ਅਤੇ ਰੀਅਲ ਲਾਈਫ ਦੇ ਵਿੱਚ ਇਹ ਕਿੱਦਾਂ ਦੇ?
ਰੀਅਲ ਲਾਈਫ ਦੇ ਵਿੱਚ ਵੀ ਗੁੱਸੇ ਵਾਲੇ ਨੇ, ਕਾਫੀ ਮਜ਼ਾਕੀਆ ਨੇ ਅਤੇ ਕਾਫੀ ਚੰਗੇ ਸੁਭਾਅ ਦੇ ਨੇ।
ਅੱਛਾ, ਤੁਸੀਂ ਮੈਮ ਕੀ?
He is my bro, bro, bro. ਮੇਰੇ ਸੀਰੀਅਲ 'ਚ ਵੀ ਬ੍ਰਦਰ ਆ, ਉੱਦਾਂ ਵੀ ਸੈੱਟ 'ਤੇ ਵੀ ਹਾਸਾ ਮਜ਼ਾਕ ਪਾਈ ਰੱਖਦੇ ਆ, ਦਿਲ ਲਾਈ ਰੱਖਦੇ ਹੈਗੇ ਆ ਅਤੇ ਬਹੁਤ ਮਜ਼ਾ ਆਉਂਦਾ ਪਿਆ ਆ। ਆਪਾਂ 'ਚ ਪਰਿਵਾਰ ਦੀ ਤਰ੍ਹਾਂ ਮਹਿਸੂਸ ਕਰਦੇ, ਉਹ ਬੋਂਡਿੰਗ ਇੱਕ ਮਹਿਸੂਸ ਕੀਤੀ ਹੈ।
ਅੱਛਾ,
ਸੋ ਇਹ shivika serial, ਮੈਂ shivika ਜਿਹੜੀ ਮਾਂ ਕਾਲੀ ਦੀ ਬਹੁਤ ਸੱਚੀ ਭਗਤਨੀ ਆ ਅਤੇ ਮਾਂ ਕਾਲੀ ਦੀ ਮੇਰੇ ਉੱਤੇ ਬਹੁਤ ਸਾਰੀ ਬਲੇਸਿੰਗਸ ਨੇ, ਅਤੇ ਜਦੋਂ ਵੀ ਮੈਂ ਕੋਈ ਕੰਮ ਕਰਦੀ ਹਾਂ, ਕੁਛ ਵੀ ਗਲਤ ਹੋ ਰਿਹਾ ਹੁੰਦਾ ਤਾਂ ਮੈਂ ਉਹਦੇ ਵਿੱਚੋਂ ਆਵਾਜ਼ ਉਠਾਉਂਦੀ ਹਾਂ ਅਤੇ ਸੱਚ ਨੂੰ ਲੜਨ ਲਈ ਮੇਰੇ ਵਿੱਚੋਂ ਸ਼ਕਤੀਆਂ ਨੇ।
ਜੇ ਗੱਲ ਕਰੀਏ ਸੀਰੀਅਲ ਦੀ, ਤੁਸੀਂ ਪਹਿਲਾਂ ਵੀ ਕਿਸੇ ਸੀਰੀਅਲ 'ਚ ਸ਼ੋਅ ਦਾ ਮਤਲਬ ਅਦਾ ਕਰੀ ਹੈ?
ਨਹੀਂ, ਇਹ ਮੇਰਾ ਪਹਿਲਾ ਸੀਰੀਅਲ ਹੈ।
ਇਹ ਧਾਰਮਿਕ ਪਹਿਲਾ ਪੰਜਾਬੀ ਸੀਰੀਅਲ ਹੈ?
ਹਾਂਜੀ, ਪੰਜਾਬੀ ਸੀਰੀਅਲ ਜ਼ੀ ਪੰਜਾਬੀ 'ਤੇ।
ਪਹਿਲਾਂ ਹਿੰਦੀ ਆਉਂਦੇ ਨੇ ਨਾ ਜ਼ਿਆਦਾਤਰ, ਇਹ ਪੰਜਾਬੀ।
ਹਾਂਜੀ, ਬਟ ਇਹ ਪੰਜਾਬੀ ਸੀਰੀਅਲ ਹੈ ਜ਼ੀ ਪੰਜਾਬੀ 'ਤੇ।
ਹੋਰ ਨਾਲ ਕੌਣ ਕੌਣ ਹੈ ਮੈਮ ਇਹਦੇ ਵਿੱਚ, ਕੌਣ ਕੌਣ ਕਾਸਟ ਕਰ ਰਹੇ ਨਾਲ?
ਇਹਦੇ ਵਿੱਚ ਇਸ਼ਾਨ ਦਾ ਕਰੈਕਟਰ ਇਹ ਪਲੇ ਕਰ ਰਹੇ ਨੇ ਅਤੇ ਇਹਦੇ ਵਿਆਨਾ ਮਾਂ ਦਾ ਕਰੈਕਟਰ ਪਲੇ ਕਰ ਰਹੇ ਨੇ।
ਕਦੋਂ ਰਿਲੀਜ਼ ਹੋ ਰਿਹਾ ਹੈ ਫਿਲਮ?
ਇਹ 5 ਫਰਵਰੀ ਨੂੰ, 5 ਫਰਵਰੀ ਨੂੰ ਰਿਲੀਜ਼ ਹੋ ਰਿਹਾ ਸ਼ਾਮੀ 8 ਵਜੇ।
ਅੱਜ ਤੁਸੀਂ ਪਟਿਆਲੇ ਦੇ ਮਾਤਾ kali mata mandir ਆਏ ਹੋ, ਇੱਥੇ ਕੀ ਸੀਰੀਅਲ ਬਾਰੇ ਕੀ ਕਹਿਣਾ ਹੈ?
ਇੱਥੇ ਅਸੀਂ ਮਾਂ ਦੀਆਂ ਬਲੇਸਿੰਗਸ ਲੈਣ ਆਏ ਹਾਂ ਅਤੇ ਅਸੀਂ ਹਵਨ ਕੀਤਾ ਅਤੇ ਸਾਰੇ ਜਿਹੜੇ ਵੀ ਪੂਰੇ ਮੰਦਿਰ ਦਾ ਚੱਕਰ ਲਾਇਆ ਅਤੇ ਸਾਰੇ ਭਗਵਾਨ ਦਾ ਆਸ਼ੀਰਵਾਦ ਲਿੱਤਾ।
ਓਕੇ, ਸੋ ਤੁਹਾਡਾ ਸੀਰੀਅਲ ਇੱਥੇ ਸ਼ੂਟ ਹੋਇਆ ਹੈ kali mata mandir ਦੇ ਵਿੱਚ?
ਨਹੀਂ, ਇੱਥੇ ਸ਼ੂਟ ਨਹੀਂ ਹੋਇਆ।
ਓਕੇ, ਸ਼ੂਟਿੰਗ ਕਿੱਥੇ ਦੀ ਹੈ ਤੁਹਾਡੇ ਸੀਰੀਅਲ ਦੀ ਮੈਮ?
ਪਟਿਆਲਾ ਵਿੱਚ ਹੀ ਹੈ ਸ਼ੂਟਿੰਗ।
ਓਕੇ।
ਸ਼ੂਟਿੰਗ ਚੱਲ ਰਹੀ ਮੈਮ ਕਿ ਕੰਪਲੀਟ ਹੋ ਚੁੱਕੀ, ਕਿ ਸਟਾਰਟਿੰਗ ਹੈ ਅਜੇ?
ਨਹੀਂ, ਚੱਲ ਰਹੀ ਹੈ, ਇੱਕ ਮਹੀਨਾ ਹੋ ਗਿਆ ਸ਼ੂਟਿੰਗ ਚੱਲ ਰਹੀ ਹੈ।
ਕਿੰਨੇ?
ਕਦੋਂ ਤੱਕ ਔਨ ਏਅਰ ਹੋ ਜਾਏਗਾ ਜੀ?
ਇਹ 5 ਫਰਵਰੀ ਨੂੰ ਰਿਲੀਜ਼ ਹੋ ਰਿਹਾ।
ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਹੈ ਪੁਨੀਤ ਭਾਟੀਆ ਅਤੇ ਮੈਂ ਚੰਡੀਗੜ੍ਹ ਤੋਂ ਬਿਲੋਂਗ ਕਰਦਾ ਅਤੇ ਮੈਂ shivika ਸਾਥ ਯੁਗਾ ਯੁਗਾ ਦਾ ਇਸ਼ਾਨ ਦਾ ਕਰੈਕਟਰ ਕਰ ਰਿਹਾ, ਡਾਕਟਰ ਇਸ਼ਾਨ ਦਾ। ਅਤੇ ਇਹ ਕਰੈਕਟਰ ਬਾਰੇ ਜੇ ਮੈਂ ਗੱਲ ਕਰਾਂ, ਇਹ ਕਰੈਕਟਰ ਹੈ ਜਿਹੜਾ ਬਾਹਰੋਂ ਪੜ੍ਹ ਕੇ ਆਇਆ, ਇਹਨਾਂ ਨੂੰ ਸਾਇੰਸ ਦੀ ਬਹੁਤ ਨੌਲੇਜ ਹੈ ਅਤੇ ਜਦੋਂ ਵਾਪਿਸ ਆਉਂਦਾ ਆਪਣੇ ਪਿੰਡ ਦੇ ਵਿੱਚ ਅਤੇ ਉਹ ਦੇਖਦਾ ਲੋਕਾਂ ਦੇ ਹਾਲਾਤ ਦੇਖਦਾ ਕਿ ਉਹ ਕਿੱਦਾਂ ਬਿਮਾਰੀ ਨਾਲ ਜੂਝ ਰਹੇ ਨੇ। ਉਹਨਾਂ ਨੂੰ ਠੀਕ ਕਰਨ ਵਾਸਤੇ ਜਿਹੜੇ ਇੱਥੇ ਪਿੰਡ ਦੇ ਲੋਕ ਹੈ ਉਹ ਜ਼ਿਆਦਾਤਰ ਰੱਬ 'ਤੇ ਵਿਸ਼ਵਾਸ ਕਰਦੇ ਨੇ, ਪਰ ਮੈਂ ਜਿਹੜਾ ਬਾਹਰੋਂ ਪੜ੍ਹ ਕੇ ਆਇਆ, ਸਾਇੰਸ ਦੇ ਮੈਨੂੰ ਨੌਲੇਜ ਹੈ ਅਤੇ ਮੈਂ ਰੱਬ 'ਤੇ ਬਿਲਕੁਲ ਯਕੀਨ ਨਹੀਂ ਕਰਦਾ। ਮੈਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਸਾਇੰਸ ਦੇ ਥਰੂ ਜਾਓ, ਜੇ ਤੁਹਾਡਾ ਇਲਾਜ ਹੈ, ਤੁਹਾਨੂੰ ਕੋਈ ਬਿਮਾਰੀ ਹੈ, ਤੁਸੀਂ ਡਾਕਟਰ ਕੋਲ ਜਾਓ, ਆਪਣਾ ਹੋਸਪਿਟਲ ਇਲਾਜ ਕਰਾਓ। ਪਰ ਜਿਹੜੇ ਇੱਥੇ ਦੇ ਲੋਕ ਹੈ ਉਹ ਸੋਚਦੇ ਕਿ ਜੜੀ ਬੂਟੀਆਂ ਖਾ ਕੇ ਅਸੀਂ ਮਾਤਾ ਦਾ ਆਸ਼ੀਰਵਾਦ ਲੈ ਕੇ ਠੀਕ ਹੋ ਜਾਂਗੇ। ਪਰ ਜਿਹੜਾ ਅਸੀਂ ਸਾਇੰਸ ਦੇ ਥਰੂ ਆਪਾਂ ਇੱਕ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕਿ ਜੇ ਤੁਹਾਡੀ ਬਿਮਾਰੀ ਹੈ, ਤੁਸੀਂ ਕੋਈ ਪ੍ਰੋਬਲਮ 'ਚ ਹੋ, ਤੁਸੀਂ ਹਸਪਤਾਲ ਜਾ ਕੇ ਉਹਦਾ ਇਲਾਜ ਕਰਾਓ। ਇਹ ਨਹੀਂ ਕਿ ਤੁਸੀਂ ਰੱਬ 'ਤੇ ਬਿਲਕੁਲ ਭਰੋਸਾ ਕਰਕੇ ਬਹਿ ਜਾਓ ਕਿ ਜੀ ਆਪਣੇ ਆਪ ਮਾਂ ਕਾਲੀ ਕਰੇਗੀ ਮਿਹਰ। ਮਾਂ ਕਾਲੀ ਦੀ ਮਿਹਰ ਹੁੰਦੀ ਹੈ, ਪਰ ਇੱਕ ਥੋੜ੍ਹਾ ਜਿਹਾ ਸਾਇੰਸ ਵੀ ਹੈ ਜਿਹਦੇ ਵਿੱਚ ਤੁਹਾਨੂੰ ਦੇਣਾ ਪਏਗਾ ਸਾਥ। ਬਸ ਮੇਰਾ ਇਹੀ ਕਰੈਕਟਰ ਹੈ, ਮੈਂ ਇਹੀ ਕਰੈਕਟਰ ਨੂੰ ਆਪਣਾ ਜਸਟਿਸ ਦੇਣ ਵਾਸਤੇ ਲੋਕਾਂ ਦਾ ਸਹਾਇਤਾ ਕਰਦਾ, ਲੋਕਾਂ ਦੀ ਹੈਲਪ ਕਰਦਾ। ਕੋਈ ਵੀ ਨੀਡੀ ਪਰਸਨ ਹੋਵੇ, ਜਿੱਦਾਂ ਦਾ ਵੀ ਹੋਵੇ, ਗਰੀਬ ਅਮੀਰ ਮੈਂ ਨਹੀਂ ਦੇਖਦਾ। ਜਿੱਥੇ ਮੈਨੂੰ ਲੱਗਦੀ ਹੈ ਕਿ ਮੈਨੂੰ ਲੋੜ ਹੈ ਉਹਦੀ, ਤੇ ਮੈਂ ਬਸ ਹਾਜ਼ਰ ਹੋ ਜਾਂਦਾ।
ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ ਇਹਦੀ ਇਸ ਚੀਜ਼ ਦੀ?
ਸ਼ੂਟਿੰਗ ਹਜੇ ਪਟਿਆਲੇ ਦੇ ਵਿੱਚ ਹੀ ਹੋਈ ਹੈ, ਪਟਿਆਲੇ ਦੇ ਆਸ-ਪਾਸ ਸਨੌਰ ਪਿੰਡ ਦੇ ਵਿੱਚ ਹੋਈ ਹੈ, ਬਸ ਪਟਿਆਲੇ ਦੇ ਆਸ-ਪਾਸ ਨੇੜੇ 'ਚ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸ਼ਵੇਤਾ ਹੈ, ਮੈਂ ਜਲੰਧਰ ਤੋਂ ਬਿਲੋਂਗ ਕਰਦੀ ਹਾਂ ਔਰ ਇਸ ਸੀਰੀਅਲ ਵਿੱਚ ਮੈਨੂੰ ਨੈਗੇਟਿਵ ਕੈਰੈਕਟਰ ਪਲੇ ਕਰਨ ਦਾ ਮੌਕਾ ਮਿਲਿਆ ਆ। ਤੇ ਕਹਿੰਦੇ ਆ ਨਾ ਕਿ ਜੇ ਤੁਸੀਂ ਫਿਲਮ ਦੇਖਣ ਜਾਂਦੇ ਹੋ, ਜਦੋਂ ਉਹਦੇ ਵਿੱਚ ਸਿਰਫ ਨਾਇਕ ਔਰ ਨਾਇਕਾ ਹੀ ਹੋਵਣ ਤੇ ਫਿਲਮ ਦੇਖਣ ਦਾ ਮਜ਼ਾ ਨਹੀਂ ਆਉਂਦਾ। ਤੇ ਫਿਲਮ 'ਚ ਵੀ ਇੱਕ ਤੜਕਾ ਆਪਾਂ ਇੱਕ ਐਂਟਰਟੇਨਮੈਂਟ ਵਿਲਨ ਦੇ ਥਰੂ ਦਿੰਦੇ ਆ। ਇਸ ਸੀਰੀਅਲ ਵਿੱਚ ਵੀ ਦਿਵਿਆਨਾ ਮਾਂ ਦਾ ਮੇਰਾ ਕੈਰੈਕਟਰ ਹੈ, ਜਿਹੜਾ ਆਪਣੇ ਆਪ ਨੂੰ ਦੇਵੀ ਮਾਂ ਦਾ ਅੰਸ਼ ਮੰਨਦੀ ਹੈ। ਸੋ ਇਸ ਛੋਟਾ ਜਿਹਾ ਇੱਕ ਬਰੀਫ ਦੇਣਾ ਚਾਹੂੰਗੀ ਮੈਂ ਸੀਰੀਅਲ ਬਾਰੇ। ਜਿਵੇਂ ਕਿ ਮੈਂ ਕਾਲੀ ਮਾਤਾ ਦੇ ਮੰਦਿਰ ਦੀ ਹਿਸਟਰੀ ਵੀ ਪੜ੍ਹ ਰਹੀ ਸੀ, I think Maharaja Bhupinder Singh ਨੂੰ ਪ੍ਰੇਰਿਤ ਹੋਏ ਸੀ 1526 ਜਾਂ 1536, if I am not mistaking, ਸ਼ਾਇਦ 1526 ਚ ਸੀ। ਉਹਨਾਂ ਨੂੰ ਪ੍ਰੇਰਨਾ ਮਿਲੀ ਸੀ ਕਿ ਉਹ ਮਾਂ ਕਾਲੀ ਦੀ ਮੂਰਤੀ ਬੰਗਾਲ ਤੋਂ ਇੱਥੇ ਲੈ ਕੇ ਆਵਣ। ਇਸ ਤਰ੍ਹਾਂ ਦਾ ਹੀ ਪਲਾਟ ਸਾਡੀ ਸਟੋਰੀ ਦਾ ਹੈ, ਕਹਾਣੀ ਹੈ ਜਿਹੜੀ ਸਾਡੇ ਸੀਰੀਅਲ ਦੀ shivika. ਮੇਰੀ ਫੈਮਿਲੀ 'ਚ ਮੇਰੇ ਦਾਦਾ ਜੀ ਨੂੰ ਮਾਂ ਕਾਲੀ ਦੇ ਦਰਸ਼ਨ ਹੁੰਦੇ ਔਰ ਕਹਿੰਦੇ ਮੈਂ ਤੁਹਾਡੇ ਘਰ 'ਚ ਜਨਮ ਲਵਾਂਗੀ। ਤੇ ਮੇਰੇ ਦਾਦਾ ਜੀ ਦੇ ਅੱਗੇ ਦੋ ਬੱਚੇ ਹੈ ਔਰ ਇੱਕ ਉਹਨਾਂ ਦੇ ਛੋਟੇ ਮੁੰਡੇ ਘਰ ਮੈਂ ਜਨਮ ਲੈਂਦੀ ਹਾਂ ਔਰ ਮੇਰੇ ਫਾਦਰ ਇਹ ਇਨਕਲਕੇਟ ਕਰ ਦਿੰਦੇ ਸਭ ਦੇ ਮਾਈਂਡ ਵਿੱਚ ਕਿ ਇਹ ਮਾਂ ਕਾਲੀ ਦਾ ਰੂਪ ਆ। ਤੇ ਮੇਰੀ ਕੰਡੀਸ਼ਨਿੰਗ ਜਿਹੜੀ ਹੈ, ਮੇਰਾ ਬਚਪਨ ਹੈ, ਉਹ ਸਾਰੀ ਉਮਰ ਮੇਰੇ ਫਾਦਰ ਨੇ ਮੈਨੂੰ ਵੱਡਾ ਹੀ ਇੱਦਾਂ ਕੀਤਾ ਹੈ ਕਿ ਮੈਂ ਮਾਂ ਕਾਲੀ ਦਾ ਅੰਸ਼ ਹਾਂ ਔਰ ਮਾਂ ਕਾਲੀ ਦਾ ਅੰਸ਼ ਹੋਣ ਕਰਕੇ ਮੇਰੇ ਕੋਲ ਲੋਕਾਂ ਦੀ ਜਿਹੜੀ ਭਗਤਾਂ ਦਾ ਸਾਥ ਹੈ। ਬਟ ਇਹ ਫਾਲਸ ਆ, ਮੈਂ ਮਾਂ ਕਾਲੀ ਦਾ ਅੰਸ਼ ਨਹੀਂ ਆ। ਮਾਂ ਕਾਲੀ ਦਾ ਅੰਸ਼ ਕੌਣ ਆ, ਇਹ ਜਾਣਨ ਲਈ ਤੁਸੀਂ ਸਾਡਾ ਸਾਰੇ ਸੀਰੀਅਲ ਦੇਖਿਓ 5 ਫਰਵਰੀ ਨੂੰ। ਮੈਂ ਅਹੰਕਾਰ ਆ, ਮੈਨੂੰ ਉਸ ਪਾਵਰ ਦਾ ਗੁਮਾਨ ਹੈ, ਘਮੰਡ ਹੈ, ਨਸ਼ਾ ਹੈ, ਐਰੋਗੈਂਸ ਬਹੁਤ ਹੈ ਮੇਰੇ ਕੋਲ, ਕਿਉਂਕਿ ਮੇਰੀ ਕੰਡੀਸ਼ਨਿੰਗ ਹੀ ਇੱਦਾਂ ਦੀ ਹੋਈ ਹੈ। ਤੇ ਮਾਂ ਕਾਲੀ ਦਾ ਅੰਸ਼ ਕੌਣ ਆ, shivika ਆ, ਈਸ਼ਾਨ ਆ, ਇਹ ਦੇਖਣ ਲਈ, ਇਹ ਜਾਣਨ ਲਈ ਤੁਸੀਂ 5 ਫਰਵਰੀ ਨੂੰ ਰਾਤੀ 8 ਵਜੇ ਜ਼ੀ ਪੰਜਾਬੀ ਖੋਲ੍ਹ ਕੇ ਬੈਠ ਜਾਣਾ ਔਰ ਸਾਡਾ ਸੀਰੀਅਲ ਜ਼ਰੂਰ ਦੇਖਣਾ ਆ। Thank you so much.
Basically Zee Punjabi के लॉन्च को अब 4 साल हो गए हैं एंड हमने अलग अलग टाइप के सीरियल के सब किए, बट ये पहला ऐसा सीरियल है जो बेसिकली आस्था और विश्वास पे बेस्ड है। सो दो लोगों की कहानी है, विश्वास अविश्वास की कहानी है। हम लोग सब भगवान में विश्वास रखते हैं, वही आस्था को सेलिब्रेट करते हुए हमने इस सीरियल को लॉन्च किया है। एंड I am sure जैसे हमारे सीरियल्स ने इतना अच्छा किया है, Zee Punjabi is the number 1 channel of Punjab, तो I am sure ये सीरियल भी बहुत पसंद आएगा और अच्छा करेगा हमारे चैनल के लिए। हमारी कोशिश यही रहती है, क्योंकि हिंदी चैनल्स देखिए 20-25 साल से एग्जिस्ट करते हैं, पंजाब में लोगों ने देखा हुआ है। अगर हम अलग अलग सीरियल नहीं लाएंगे, नया कंटेंट नहीं लाएंगे, तो फिर हमारा चैनल लोग क्यों देखेंगे? तो हम वही कंटेंट लाते हैं जो पंजाब में रूटेड हो, पंजाब के व्यूअर्स के लिए बना हो और बेसिकली इसके साथ भी हमारी कोशिश यही है।
सर, जहन में कैसे आया कि बहुत सारे सीरियल्स, एंटरटेनिंग सीरियल्स होते हैं, ये स्पिरिचुअल और रिलीजियस जो कंटेंट है ये लोगों के लिए लेके आया जाए, ये क्या थी प्री प्लानिंग?
सो देखिए, हम लोग कॉन्स्टेंटली अपने कंज्यूमर्स के साथ बात करते रहते हैं, रिसर्च के माध्यम से उन लोगों के बीच में रहते हैं, जुड़े रहते हैं, सुनते रहते हैं कि उनको क्या देखना है, क्या नहीं देखना है। वहीं से आइडिया आया, पंजाब के लोगों में बहुत आस्था है और चाहे सिख हों चाहे हिंदू हों, जो भी पंजाब में सारे रहते हैं, सब लोग मानते हैं, विश्वास रखते हैं भगवान में। और वहीं से हमें ख्याल आया कि हमें ऐसा एक कंटेंट भी निकालना चाहिए जो इस चीज़ को इसको एक्सप्लोर करता है बेसिकली। देखिए, लोकेशन तो अलग अलग रहती है, लेकिन पटियाला में क्योंकि आज हम इस मंदिर में हैं, हम लोगों ने इस शो में भी उसी चीज़ को इंटीग्रेट किया है। तो शो पटियाला में सेट है, पटियाला में शूट हो रहा है। हमारा एक्चुअली पहला शो है जो चंडीगढ़ मोहाली के बाहर शूट हो रहा है ये जाके अब। सो हमारे लिए भी एक अच्छा स्टेप है। That's why हम लोग सबसे पहले मंदिर से ही शुरुआत करना चाहते थे शो की।
नया क्या देखने को मिलेगा इस सीरियल में, कोई चीज़?
जैसा मैंने कहा, कहानी ही बहुत यूनिक और बहुत डिफरेंट है। I don't think Punjab के व्यूअर्स ने ऐसी कहानी देखी होगी। आस्था, विश्वास, अविश्वास की कहानी है। और मंजीत भाई जो हमारे प्रोग्रामिंग हेड है, इनका भी बहुत इंपॉर्टेंट रोल रहा है इसमें सीरियल को बनाने में। तो ओवरऑल I think नया कंटेंट लोगों को देखने को मिलेगा and hopefully it will be our best show yet.
ਸੋ ਇਹ ਸੀਗੀ ਮੇਰੇ ਨਾਲ shivika ਦੀ ਸਟਾਰ ਕਾਸਟ, ਜਿਨ੍ਹਾਂ ਨਾਲ ਗੱਲਬਾਤ ਕਰਕੇ ਮੈਨੂੰ ਬਹੁਤ ਵਧੀਆ ਲੱਗਿਆ। ਤੇ ਆਉਣ ਵਾਲੀ 5 ਫਰਵਰੀ ਨੂੰ ਜੀ ਪੰਜਾਬੀ ਦੇ ਉੱਤੇ ਨਵਾਂ ਸ਼ੋਅ ਆ ਰਿਹਾ ਹੈ shivika. ਸੋ ਦੇਖਦੇ ਰਹੋ ਤੁਹਾਡਾ ਆਪਣਾ ਫੇਵਰੇਟ ਸ਼ੋਅ shivika ਤੇ ਪਿਆਰ ਦਿੰਦੇ ਰਹੋ ਤੁਹਾਡੇ ਆਪਣੇ ਫੇਵਰੇਟ ਚੈਨਲ D5 channel Punjabi ਨੂੰ। ਕੈਮਰਾਮੈਨ ਰਾਜ ਦੇ ਨਾਲ ਮੈਂ ਜਬਿਲਾ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਪਕ ਹੈ।